ਦੀਵਾਲੀ ਦੇ ਤਿਉਹਾਰ ਤੇ ਜੇਕਰ ਤੁਸੀਂ ਨਵਾਂ ਸਕੂਟਰ ਲੈਣ ਦਾ ਮਨ ਬਣਾਇਆ ਹੈ, ਤਾਂ ਤੁਹਾਨੂੰ ਦੱਸਾਂਗੇ ਕਿ ਆਖਿਰ ਕਿਹੜੇ ਸਕੂਟਰ ਦਾ ਖਰਚਾ ਸਭ ਤੋਂ ਘੱਟ ਹੈ ਤੇ Average ਸਭ ਤੋਂ ਵੱਧ ਹੈ ਤੇ ਸਭ ਤੋਂ ਜ਼ਿਆਦਾ ਫੀਚਰਸ ਕਿਸ ਸਕੂਟਰ ਦੇ ਵਿੱਚ ਮੌਜੂਦ ਨੇ, ਤੇ ਨਾਲ ਹੀ ਤੁਹਾਨੂੰ ਸਵਿਫਟ ਕਾਰ ਜਿੱਤਣ ਦਾ ਸੁਨਹਿਰੀ ਮੌਕਾ ਵੀ ਮਿਲ ਰਿਹਾ ਹੈ। ਕਿੱਥੇ ਮਿਲ ਰਿਹਾ ਹੈ, ਸਾਰੀ ਗੱਲਬਾਤ ਕਰਾਂਗੇ ਤੇ ਆਓ ਚੱਲਦੇ ਹਾਂ ਸੋਨੀ ਸੁਜ਼ੂਕੀ ropar ਵਿਖੇ।
ਸਭ ਤੋਂ ਪਹਿਲਾਂ ਤਾਂ ਸਾਰੇ ਹੀ ਸਾਥੀਆਂ ਨੂੰ ਸੋਨੀ ਸੁਜ਼ੂਕੀ ਪਰਿਵਾਰ ਵੱਲੋਂ ਪਿਆਰ ਭਰੀ ਨਮਸਕਾਰ। ਇਹਨਾਂ ਤਿਉਹਾਰਾਂ ਦੇ ਮੌਕੇ ਦੇ ਉੱਤੇ ਸਾਡੀ ਕੰਪਨੀ ਬਹੁਤ ਅੱਛੇ ਆਫਰਸ ਲੈ ਕੇ ਆਈ ਹੈ। ਜਿਹੜਾ ਸਾਡੇ ਕੋਲ ਸਕੂਟਰ ਹੈ ਸੁਜ਼ੂਕੀ ਐਕਸੈਸ, ਇਹਦਾ ਜਿਹੜਾ ਸ਼ੋਰੂਮ ਪ੍ਰਾਈਸ ਹੈ 76,000 ਰੁਪਏ ਤੋਂ ਸਕੂਟਰ ਦੀ ਸਟਾਰਟਿੰਗ ਹੋ ਜਾਂਦੀ ਹੈ ਤੇ ਬਹੁਤ ਵਧੀਆ ਤੇ ਸ਼ਾਨਦਾਰ ਆਫਰਸ ਦੇ ਨਾਲ ਸਾਡੀ ਕੰਪਨੀ ਇਸ ਵਾਰ ਇਸ ਦੀਵਾਲੀ ਦੇ ਮੌਕੇ ਤੇ, ਤਿਉਹਾਰਾਂ ਦੇ ਮੌਕੇ ਤੇ ਮਾਰਕੀਟ ਦੇ ਵਿੱਚ ਉਤਰੀ ਹੈ। ਅਸੀਂ ਹਰ ਖਰੀਦ ਦੇ ਉੱਤੇ ਹਰ ਗ੍ਰਾਹਕ ਨੂੰ ਨਿਸ਼ਚਿਤ ਉਪਹਾਰ ਦੇ ਰਹੇ ਹਾਂ। ਇੱਕ ਲੱਕੀ ਡਰਾਅ ਸਕੀਮ ਦੇ ਵਿੱਚ ਹਰ ਗ੍ਰਾਹਕ ਨੂੰ ਇੱਕ ਲੱਕੀ ਡਰਾਅ ਕੂਪਨ ਦਿੱਤਾ ਜਾ ਰਿਹਾ ਹੈ, ਜਿਹਦੇ ਵਿੱਚ ਜਿਹੜਾ ਫਸਟ ਪ੍ਰਾਈਜ਼ ਹੈ ਉਹ ਮਾਰੂਤੀ ਸੁਜ਼ੂਕੀ ਸਵਿਫਟ ਡਿਜ਼ਾਇਰ ਕਾਰ ਸਾਡੀ ਆਪਣੀ ਕੰਪਨੀ ਦੀ, ਦੂਸਰਾ ਪ੍ਰਾਈਜ਼ ਜਿਕਸਰ SF 250 bike ਤੇ ਬਹੁਤ ਸਾਰੇ ਆਈਫੋਨ ਜਿਹੜਾ ਜਿੱਤਣ ਦਾ ਮੌਕਾ ਇਸ ਵਾਰ ਗ੍ਰਾਹਕਾਂ ਦੇ ਲਈ ਰਹੇਗਾ। ਔਰ ਹਰ ਖਰੀਦ ਦੇ ਨਾਲ ਅਸੀਂ ਹਰ ਗ੍ਰਾਹਕ ਨੂੰ ਇੱਕ ਅਸ਼ੋਰਡ ਗਿਫਟ ਦੇ ਰਹੇ ਹਾਂ, ਜਿਹਦੇ ਵਿੱਚ ਗ੍ਰਾਹਕ ਆਪਣੀ ਪਸੰਦ ਦਾ ਕੋਈ ਵੀ ਜਿਹੜਾ ਗਿਫਟ ਹੈ ਉਹ ਲੈ ਸਕਦਾ ਹੈ, ਜਿਹਦੇ ਵਿੱਚ ਅਸੀਂ ਮੌਂਟੇ ਕਾਰਲੋ ਦੇ blanket, comforter sets, sound bar ਪੈਟਰੋਨਿਕਸ ਦੀਆਂ ਤੇ ਹੋਰ ਵੀ ਬਹੁਤ ਅੱਛੇ ਅੱਛੇ ਗਿਫਟ ਜਿੱਦਾਂ ਹੈਲਮਟ ਹੈ, ਤੇ ਤੁਸੀਂ ਆਪਣੀ ਚੁਆਇਸ ਦਾ ਕੋਈ ਵੀ ਗਿਫਟ ਜਿਹੜਾ ਹੈ ਸਾਡੇ ਤੋਂ ਲੈ ਸਕਦੇ ਹੋ। ਇਹ ਜਿਹੜਾ ਸਕੂਟਰ ਤੁਸੀਂ ਦੇਖ ਰਹੇ ਹੋ ਸੁਜ਼ੂਕੀ ਐਕਸੈਸ 125, ਇਹ ਚਾਰ ਵੇਰੀਐਂਟਸ ਦੇ ਵਿੱਚ ਆਂਦਾ ਹੈ, ਜਿਹਦੇ ਵਿੱਚ ਜਿਹੜੀ ਸ਼ੁਰੂਆਤ ਹੈ ਡਰਮ ਬ੍ਰੇਕ ਵੇਰੀਐਂਟ ਤੋਂ ਹੋ ਜਾਂਦੀ ਹੈ, ਜਿਹਦਾ ਸ਼ੋਰੂਮ ਪ੍ਰਾਈਸ ਮਾਤਰ ਕੇਵਲ 76,000 ਰੁਪਏ ਹੈ, ਕਿਉਂਕਿ GST ਘਟਣ ਤੋਂ ਬਾਅਦ ਪ੍ਰਾਈਸ ਜਿਹੜਾ ਸਕੂਟਰ ਦਾ 7000 ਰੁਪਏ ਡਾਊਨ ਹੋ ਗਿਆ ਹੈ। ਇਹ ਇੱਕ ਬਹੁਤ ਅੱਛਾ ਗਿਫਟ ਜਿਹੜਾ ਭਾਰਤ ਸਰਕਾਰ ਦੁਆਰਾ ਨਾਗਰਿਕਾਂ ਨੂੰ, ਸਾਡੇ ਦੇਸ਼ ਦੇ ਲੋਕਾਂ ਨੂੰ ਦਿੱਤਾ ਗਿਆ ਹੈ, ਕਿਉਂਕਿ ਇਸ ਤਿਉਹਾਰਾਂ ਦੇ ਮੌਕੇ ਦੇ ਵਿੱਚ ਤੁਹਾਡੇ ਲਈ ਜਿਹੜਾ ਸਕੂਟਰ ਖਰੀਦਣਾ ਉਹ ਸਾਰਿਆਂ ਦੇ ਲਈ ਪਾਕਟ ਫਰੈਂਡਲੀ ਹੋ ਚੁੱਕਿਆ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਸਕੂਟਰ ਦੇ ਨਾਲ 10 ਸਾਲ ਤੱਕ ਦੀ ਜਿਹੜੀ ਵਾਰੰਟੀ ਹੈ ਉਹ ਕਸਟਮਰ ਨੂੰ ਦੇ ਰਹੇ ਹਾਂ। 10 ਸਾਲ ਦੇ ਵਿੱਚ ਅਗਰ ਤੁਹਾਡੇ ਸਕੂਟਰ ਦੇ ਵਿੱਚ ਕੋਈ ਵੀ ਦਿੱਕਤ ਆਂਦੀ ਹੈ ਤਾਂ ਕੰਪਨੀ ਵੱਲੋਂ ਫ੍ਰੀ ਆਫ ਕੋਸਟ ਠੀਕ ਕੀਤੀ ਜਾਏਗੀ, ਜਿਹੜੀ ਕਿ ਬਹੁਤ ਥੋੜੇ ਨੋਮੀਨਲ ਚਾਰਜਿਸ ਦੇ ਵਿੱਚ ਜਿਹੜੀ 10 ਸਾਲ ਦੀ ਵਾਰੰਟੀ ਕਸਟਮਰ ਨੂੰ ਮਿਲ ਜਾਂਦੀ ਹੈ।
ਉਸ ਤੋਂ ਬਾਅਦ ਸਾਡੇ ਸਕੂਟਰ ਮਾਰਕੀਟ ਦੇ ਵਿੱਚ ਤੁਸੀਂ ਕਿਸੇ ਵੀ ਪ੍ਰੋਡਕਟ ਨਾਲ ਕੰਪੈਰੀਜ਼ਨ ਕਰ ਲਓ, ਜਿਹੜੀ ਸਭ ਤੋਂ ਜ਼ਿਆਦਾ Average ਹੈ ਉਹ ਸੁਜ਼ੂਕੀ ਐਕਸੈਸ ਦੀ ਮਾਰਕੀਟ 'ਚ ਤੁਹਾਨੂੰ ਮਿਲੇਗੀ। ਈਜ਼ੀਲੀ local 60 ਕਿਲੋਮੀਟਰ ਪ੍ਰਤੀ ਲੀਟਰ ਦੀ ਜਿਹੜੀ Average ਹੈ ਐਕਸੈਸ ਸਕੂਟਰ ਦਿੰਦਾ ਹੈ। ਲੌਂਗ ਰੂਟ ਤੇ 65 ਦੀ Average, ਜੋ ਕਿ ਮਾਰਕੀਟ 'ਚ ਤੁਸੀਂ ਕਿਸੇ ਨਾਲ ਵੀ ਕੰਪੈਰੀਜ਼ਨ ਕਰੋਗੇ ਤਾਂ ਇਸ ਤੋਂ ਜ਼ਿਆਦਾ Average ਤੁਹਾਨੂੰ ਮਾਰਕੀਟ 'ਚ ਨਹੀਂ ਮਿਲੇਗੀ। ਚਾਹੇ ਤੁਸੀਂ ਸਕੂਟਰ ਦੇ ਵੀਲ ਬੇਸ ਦੀ ਗੱਲ ਕਰ ਲਓ, ਚਾਹੇ ਸਸਪੈਂਸ਼ਨ ਸਿਸਟਮ ਦੀ, ਹਰ ਪੱਖੋਂ ਜਿਹੜਾ ਸਕੂਟਰ ਹੈ ਉਹ ਮਾਰਕੀਟ ਦੇ ਬਾਕੀ ਸਕੂਟਰਾਂ ਦੇ ਨਾਲੋਂ ਬਹੁਤ ਜ਼ਿਆਦਾ ਬਿਹਤਰੀਨ ਹੈ। ਜਿਹੜੀ ਲੋਨ ਫੈਸਿਲਿਟੀ ਹੈ ਉਹ ਅਸੀਂ 5 ਸਾਲ ਤੱਕ ਦੀ ਲੋਨ ਫੈਸਿਲਿਟੀ ਕਸਟਮਰ ਨੂੰ ਦੇ ਰਹੇ ਹਾਂ। ਸਾਡਾ ਹਰ ਬੈਂਕ ਦੇ ਨਾਲ ਟਾਈ ਅਪ ਹੈ। ਅਸੀਂ ਹਰ ਬੈਂਕ ਤੋਂ ਜਿਹੜਾ ਤੁਹਾਡਾ ਲੋਨ ਹੈ 10 ਮਿੰਟ ਦੇ ਅੰਦਰ, ਸਿਰਫ ਇੱਕ ਆਧਾਰ ਕਾਰਡ, ਇੱਕ ਪੈਨ ਕਾਰਡ ਤੁਸੀਂ ਸਾਡੇ ਕੋਲ ਲੈ ਕੇ ਆਣਾ ਹੈ। ਅਸੀਂ ਤੁਹਾਡਾ 10 ਮਿੰਟ ਦੇ ਅੰਦਰ ਅੰਦਰ ਸਾਰਾ ਦਾ ਸਾਰਾ ਜਿਹੜਾ ਲੋਨ ਹੈ ਸਕੂਟਰ ਦਾ ਉਹ ਅਪਰੂਵ ਕਰਾ ਕੇ ਦਵਾਂਗੇ। ਮਾਤਰ ਕੇਵਲ ਜੋ ਕੰਪਨੀ ਦੀ ਸਕੀਮ ਚੱਲ ਰਹੀ ਹੈ, ਸਿਰਫ 2100 ਰੁਪਏ ਜੋ ਬੈਂਕ ਦੀ ਪ੍ਰੋਸੈਸਿੰਗ ਫੀਸ ਹੁੰਦੀ ਹੈ, ਤੁਸੀਂ ਉਹ ਡਾਊਨ ਪੇਮੈਂਟ ਦੇ ਰੂਪ 'ਚ ਦੇਣੀ ਹੈ। ਬਾਕੀ ਸਾਰਾ ਸਕੂਟਰ ਜਿੰਨੇ ਦੇ ਵਿੱਚ ਸਕੂਟਰ ਦਾ ਸ਼ੋਰੂਮ ਪ੍ਰਾਈਸ, ਆਰਸੀ, ਇੰਸ਼ੋਰੈਂਸ ਬਣਦੀ ਹੈ, ਉਹ ਸਾਰੀ ਦੀ ਸਾਰੀ ਤੁਹਾਡੀ ਫਾਈਨੈਂਸ ਹੋ ਜਾਏਗਾ। Total on road scooter finance ਹੋ ਸਕਦਾ ਹੈ। ਔਰ ਅਗਰ ਤੁਸੀਂ ਛੋਟੀ ਕਿਸ਼ਤ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ 5 ਸਾਲ ਦਾ ਵੀ ਲੋਨ ਕਰਾ ਸਕਦੇ ਹੋ। ਬਾਕੀ ਹਰ ਗ੍ਰਾਹਕ ਦੀ ਆਪਣੀ ਆਪਣੀ ਮਰਜ਼ੀ ਹੁੰਦੀ ਹੈ। ਇਹ ਦੇਖੋ, ਦੀਵਾਲੀ ਤੱਕ ਦੀ ਸਕੀਮ ਹੈ, ਕਿਉਂਕਿ ਹੁਣ ਤਾਂ ਬਹੁਤ ਥੋੜਾ ਸਮਾਂ ਰਹਿ ਗਿਆ ਦੀਵਾਲੀ ਨੂੰ। ਤੇ ਮੈਂ ਹਰ ਸਾਡੇ ਇਲਾਕਾ ਵਾਸੀ, ਵੈਸੇ ਤਾਂ ਹਰ ਸਾਲ ਸਾਡੇ ਇਲਾਕੇ ਦੇ ਨਿਵਾਸੀ ਸਾਨੂੰ ਬਹੁਤ ਪਿਆਰ ਦਿੰਦੇ ਆ, ਚਾਹੇ ਅਸੀਂ ਸੋਨੀ ਸੁਜ਼ੂਕੀ ਪਰਿਵਾਰ ਆਪਣੇ ਊਨਾ ਦੀ ਗੱਲ ਕਰ ਲਈਏ, nangal ਦੀ ਗੱਲ ਕਰ ਲਈਏ, ropar ਦੀ, ਮੋਰਿੰਡਾ ਤੱਕ ਸਾਡੀਆਂ ਬ੍ਰਾਂਚਿਸ ਨੇ। ਹਰ ਸਾਲ ਲੋਕ ਬੜੀ ਹੀ ਚਾਵਾਂ ਦੇ ਨਾਲ ਜਿਹੜਾ ਸੁਜ਼ੂਕੀ ਐਕਸੈਸ ਸਕੂਟਰ ਹੈ ਉਹ ਖਰੀਦਦੇ ਆ। ਔਰ ਅਸੀਂ ਆਪਣੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਾਂਗੇ ਕਿ ਦੀਵਾਲੀ ਤੱਕ ਬਹੁਤ ਅੱਛੇ ਆਫਰਸ ਕੰਪਨੀ ਦੇ ਦੁਆਰਾ ਲਗਾਏ ਗਏ ਹੈ ਤੇ ਤੁਸੀਂ ਸਾਡੇ ਕੋਲ ਆ ਕੇ ਇਹਨਾਂ ਸਾਰੇ ਆਫਰਾਂ ਦਾ ਫਾਇਦਾ ਚੱਕੋ।
ਜੇ ਕੋਈ ਕਸਟਮਰ ਬੁਕਿੰਗ ਕਰਾਉਂਦਾ ਤਾਂ ਘਰ ਵੀ ਡਿਲੀਵਰੀ ਕਰ ਦੋਗੇ ਜੀ?
ਬਿਲਕੁਲ, ਅਸੀਂ ਹੋਮ ਡਿਲੀਵਰੀ ਦੀ ਜਿਹੜੀ ਫੈਸਿਲਿਟੀ ਹੈ ਵੈਸੇ ਤਾਂ ਪਿਛਲੇ 2 ਸਾਲਾਂ ਤੋਂ ਚਲਾ ਰਹੇ ਹਾਂ। ਅਗਰ ਕਿਸੇ ਕਸਟਮਰ ਕੋਲ, ਕਿਉਂਕਿ ਤਿਉਹਾਰਾਂ ਦਾ ਟਾਈਮ ਹੈ, ਕੋਈ ਸਾਡੇ ਕੋਲ ਨਹੀਂ ਪਹੁੰਚ ਕਰ ਸਕਦਾ, ਨਹੀਂ ਆ ਸਕਦਾ, ਸਾਡੇ ਕੋਲ ਪ੍ਰੀ ਬੁਕਿੰਗ ਕਰਾ ਕੇ ਜਾਂਦਾ ਹੈ, ਅਸੀਂ ਉਹਨਾਂ ਦੇ ਘਰ ਸਕੂਟਰ ਡਿਲੀਵਰ ਕਰਾਂਗੇ। ਔਰ ਇੱਕ ਇਸ 'ਚ ਹੋਰ ਖਾਸ ਗੱਲ, ਅਗਰ ਸਾਡੇ ਕੋਲ ਕੋਈ ਪ੍ਰੀ ਬੁਕਿੰਗ ਕਰਾਂਦਾ ਹੈ ਧਨਤੇਰਸ ਜਾਂ ਦੀਵਾਲੀ ਦੀ, ਤਾਂ ਜਿਹੜੇ ਆਫਰ ਚੱਲ ਰਹੇ ਆ ਉਹ ਤਾਂ ਅਸੀਂ ਦਵਾਂਗੇ ਹੀ ਦਵਾਂਗੇ, ਅਸ਼ੋਰਡ ਗਿਫਟ ਔਰ ਲੱਕੀ ਡਰਾ ਕੂਪਨ। ਉਸ ਤੋਂ ਇਲਾਵਾ ਅਸੀਂ ਉਹਨਾਂ ਨੂੰ ਇੱਕ ਐਕਸਟਰਾ ਗਿਫਟ ਵੀ ਦਵਾਂਗੇ ਜਿਹੜਾ ਸਾਡੇ ਕੋਲ ਐਡਵਾਂਸ ਬੁਕਿੰਗ ਕਰਾਏਗਾ।